ਇੱਕ ਪ੍ਰਾਪਰਟੀ ਦਾ ਕੰਮ ਕਰਦਾ ਵਾਂ। ਇੱਕ ਦੁਕਾਨ ਲਈ 11-12 ਦੇ ਵਿੱਚ। ਉਸੇ ਦੁਕਾਨ ਤੇ ਤਾਂ ਮੈਂ ਬੈਠਾ, ਮੈਨੂੰ ਤਾਂ ਕੋਈ ਚੇਤਾ ਹੀ ਨਹੀਂ ਹੈਗਾ। ਇਹ ਮਤਲਬ 12-15 ਕੁ ਬੰਦੇ ਆਏ ਹੋਣੇ ਆ। ਇਹ ਲਾਭ ਸਿੰਘ ਦੋ ਦੇ ਮੁੰਡੇ ਸੀ, ਨਾਲ 10-12 ਅਣਪਛਾਤੇ ਬੰਦੇ ਹੈਗੇ। ਇਹਨਾਂ ਨੇ ਆਉਂਦਿਆਂ ਸਾਰੇ ਹੀ ਮਤਲਬ ਸਾਡੇ ਗਲ ਪੈ ਗਏ ਆ। ਮੁੜ ਕੇ ਇਹਨਾਂ ਨੇ ਮਤਲਬ ਸਾਡਾ ਹੀ ਤੇ ਮਤਲਬ ਪਰਮੇਸ਼ਰ ਨੇ ਬਚਾਇਆ। ਉਹਨਾਂ ਨੂੰ ਤਾਂ ਕੋਈ ਸ਼ੱਕ, ਉਹਨਾਂ ਨੇ ਆਪਣੇ ਸ਼ੱਕ ਸ਼ੁੱਕ ਨਹੀਂ ਛੱਡਿਆ। ਮਾਰਨ ਦੇ ਇਰਾਦੇ ਨਾਲ ਤੇ ਦੁਕਾਨ ਤੇ ਕਬਜ਼ਾ ਕਰਨ ਦੇ ਇਰਾਦੇ ਨਾਲ ਉਹਨਾਂ ਨੇ ਧਾਵਾ ਬੋਲਿਆ ਸਾਡੇ ਤੇ, ਤੇ ਸਾਰੀ ਦੁਕਾਨ ਜਿਹੜੀ ਤੋੜ ਫੋੜ ਦਿੱਤੀ ਹੈ। ਟੋਟਲ ਮਤਲਬ ਹੈਗੇ 15 ਕੁ ਜਾਣੇ ਹੋਣਗੇ ਆਈਡੀਆ। 13 ਤਿੰਨ ਕੁ ਜਾਣੇ ਉਹ ਹੋ ਗਏ, 12-13 ਜਣੇ ਨਾਲ ਹੈਗੇ। ਦੁਕਾਨ ਮੈਂ ਕਹਿੰਦਾ ਵੀ ਮੈਂ ਮੁੱਲ ਲਈ ਇਹ ਦੁਕਾਨ 10, 11-12 ਦੇ ਵਿੱਚ। ਹਾਂ, ਪੁਲਿਸ ਦੇ ਵੱਲੋਂ ਤੇ ਹੁਣ ਪੁਲਿਸ ਵੇਖੂਗੀ ਨਾ ਕੀ ਕਰਨਾ ਹੈ ਨਾ ਪੁਲਿਸ ਨੂੰ। ਮੈਂ ਨਹੀਂ ਕੁਝ ਕਹਿ ਸਕਦਾ, ਮੈਂ ਤੇ ਡਾਟ ਇੱਧਰਲੇ ਬੰਨੇ ਨੂੰ ਡਾਟ ਕਟਾ ਕੇ ਆ ਗਿਆ ਤੇ ਮੈਨੂੰ ਉਦੋਂ ਬਾਅਦ ਚ ਮੈਨੂੰ ਪਤਾ ਨਹੀਂ ਕੋਈ ਗਿਆ ਕਿ ਨਹੀਂ ਗਿਆ, ਤੇ ਮੇਰੇ ਹਿਸਾਬ ਦੇ ਨਾਲ ਤਾਂ ਨਹੀਂ ਗਿਆ।
ਕੀ ਮੰਗ?
ਮੰਗ ਜੋ ਕਾਰਵਾਈ ਜਿੰਨੀ ਹੈ ਨਾ ਜੋ ਬਣਦੀ ਹੋਣੀ ਚਾਹੀਦੀ, ਹੱਕ ਰਸੀ ਹੋਣੀ ਚਾਹੀਦੀ ਮੇਰੀ ਹੈ ਨਾ।
ਕਿਹੜੇ ਥਾਣੇ?
ਇਹ ਸਰ ਇਹਨਾਂ ਦਾ ਕੋਈ ਝਗੜਾ ਹੋਇਆ, ਇਹਨਾਂ ਦੇ ਕੋਈ ਦੁਕਾਨ ਦੇ ਵਿੱਚ ਆ ਕੇ ਬੰਦੇ ਕੋਈ ਇਹਨਾਂ ਦੇ ਉਹਨਾਂ ਨੇ ਹੱਲਾ ਗੁੱਲਾ ਕੀਤਾ ਵਾ ਤੇ ਇੱਥੇ ਹਸਪੀਟਲ ਵਿੱਚ ਆਏ ਨੇ, ਸਿਵਲ ਹਸਪਤਾਲ ਵਿੱਚ।
ਤੇ ਕਿੰਨੇ ਬੰਦਿਆਂ ਸੱਟਾਂ ਲੱਗੀਆਂ ਜੀ?
ਬੰਦੇ ਇਹਨਾਂ ਦੇ ਦੋ ਬੰਦੇ ਨੇ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ।
ਕਿਹੜੀ ਜਗ੍ਹਾ ਤੋਂ ਆਏ?
ਇਹ ਹੈਗਾ ਆਪਣਾ ਹੈਗਾ ਜੇ ਜਸਪਾਲ ਸਿੰਘ ਨਗਰ, ਗਲੀ ਨੰਬਰ 1, ਸੁੱਕਾ ਤਲਾਬ।
ਅੱਛਾ, ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਅੰਮ੍ਰਿਤਸਰ ਤੋਂ। ਸਾਡੇ ਕੋਲ ਅਸੀਂ ਇਹਨਾਂ ਦੀ ਐਂਟਰੀ ਕਰ ਲਈ ਆ ਤੇ ਜਿਹੜੀ ਆ ਡਾਕਟਰ ਸਾਹਿਬ ਜੋ ਵੀ ਕਾਰਵਾਈ ਕਰਨਗੇ ਉਹ।